ਭਾਜੀ, ਮਸ਼ੀਨ ਤੋਂ ਥੋੜਾ ਸਾਈਡ ਤੇ।
ਆ ਬੇਟੇ ਨੂੰ ਅੱਗੇ ਬੁਲਾ ਲਓ, ਅੱਗੇ ਲਾ।
ਮਾਤਾ ਕੌਣ? ਮਾਤਾ ਭਾਈ
ਬੇਟੇ ਨੂੰ ਆ ਲੈਣ ਦੋ ਇੱਕ।
ਮਨਰੂਪ ਨੂੰ ਆ ਲੈਣ ਦੋ, ਮਨਰੂਪ।
ਹੋ ਗਿਆ ਜੀ, ਕਰੋ।
ਬਹੁਤ ਹੀ ਬਹੁਤ ਹੀ ਵਧੀਆ ਲੱਗ ਰਿਹਾ ਜੀ। ਆਪਣੇ ਪਿੰਡ ਸ਼ਾਹਪੁਰ ਜੰਡ 'ਚ ਅਸੀਂ ਵੋਟ ਪਾ ਕੇ ਆਏ ਆ। ਬਹੁਤ ਹੀ ਭਰਵਾਂ ਹੰਗਾਰਾ ਲੋਕਾਂ ਵੱਲੋਂ ਦਿੱਤਾ ਗਿਆ ਆ ਤੇ ਪੂਰਨ ਉਮੀਦ ਆ ਕਿ ਜਿੱਦਾਂ ਇੱਕ ਨੰਬਰ ਬਟਨ ਆ ਸਾਡਾ ਆਪਣੀ ਮਸ਼ੀਨ ਦੇ ਉੱਤੇ, ਤੇ ਡੇਰਾ ਬਾਬਾ ਨਾਨਕ ਹਲਕੇ ਦੇ ਜਿਹੜੇ ਲੋਕ ਨੇ ਉਹ ਵੀ ਇੱਕ ਨੰਬਰ ਤੇ ਹੀ ਗੁਰਦੀਪ ਸਿੰਘ ਰੰਧਾਵਾ ਨੂੰ ਲਿਆਉਣਗੇ। ਬਿਲਕੁਲ ਯਕੀਨ ਆ ਜੀ, ਇੱਕ ਸੌ ਇੱਕ ਪਰਸੈਂਟ ਯਕੀਨ ਆ।
ਬੜੀ ਖੁਸ਼ੀ ਆ ਜੀ ਪਰਿਵਾਰ ਨਾਲ ਇਕੱਠੇ ਰਹਿਣਾ।
ਬਣਾ ਫਰੇਮ ਤੈਂ ਬਣਾਉਣਾ ਨਾ ਫਿਰ।
ਮੈਂ ਕਿਹਾ ਲੀਡਰ ਨੂੰ ਟਾਈਮ ਹੀ ਕਦੀ ਕਦੀ ਮਿਲਦਾ ਪਰਿਵਾਰ 'ਚ ਰਹਿਣ ਦਾ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦੇ ਸੀ ਪਿੰਡ ਦੇ ਵਿੱਚ ਤਾਂ ਆਪਣੇ ਹੱਕ ਦਾ
ਅੱਜ ਸਾਰੇ ਪਰਿਵਾਰ ਨੇ ਆਪਾਂ ਇਕੱਠਿਆਂ ਹੋ ਕੇ ਵੋਟ ਪਾਈ ਹੈ, ਮੈਨੂੰ ਬਹੁਤ ਵਧੀਆ ਲੱਗਾ।
ਸਰ, ਇੱਕ ਡੇਰਾ ਥਾਣਾ ਮਾੜਾ ਮੋਟਾ ਵਿਵਾਦ ਹੋਇਆ, ਕੀ
ਇਸਤੇਮਾਲ ਕਰਕੇ ਬਾਹਰ ਨਿਕਲਣ ਦੀ ਗੱਲਬਾਤ ਕਰਨ ਦਾ ਯਤਨ ਕਰਾਂਗੇ ਉਹਨਾਂ ਨੂੰ ਵੋਟ ਦਾ ਇਸਤੇਮਾਲ ਕਰਕੇ ਬਾਹਰ ਨਿਕਲ ਕੀ ਕਹਿਣਾ
ਨਾ ਜੀ, ਕੋਈ ਵਿਵਾਦ ਨਹੀਂ ਹੋਇਆ, ਉਹ ਤਾਂ ਐਵੇਂ ਹੀ ਛੋਟਾ ਮੋਟਾ ਨੋਕ ਝੋਕ ਜਿਹੜੀ ਹੁੰਦੀ ਹੈ ਤੇ ਉਸ ਕਰਕੇ ਜੀ ਮੈਂ ਕਰਦਾ ਜੀ ਇੱਕ ਮਿੰਟ ਹੋਲਡ।
ਹੁਣ ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ ਵੋਟਾਂ ਬਾਰੇ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੀ?
ਕੋਈ ਨੋਕ ਝੋਕ ਮਾੜੀ ਮੋਟੀ ਮਤਲਬ ਕੋਈ ਨਹੀਂ, ਲੋਕ ਬੜੇ ਸਮਝਦਾਰ ਸਿਆਣੇ ਡੇਰਾ ਬਾਬਾ ਨਾਨਕ ਦੇ, ਠੀਕ ਨਹੀਂ, ਕੋਈ ਐਸੀ ਨਹੀਂ। ਉਹ ਲੀਡਰ ਕਈ ਵੇਲੇ ਕਿਸੇ ਨੂੰ ਜ਼ਿਆਦਾ ਥਾਪੀ ਦੇ ਦਿੰਦਾ, ਫਿਰ ਉਹ ਲੀਡਰਾਂ 'ਚ ਬਾਹਰ ਹੋ ਜਾਂਦਾ ਬੰਦਾ। ਲੀਡਰਾਂ ਨੂੰ ਬਹੁਤੀ ਥਾਪੀ ਨਹੀਂ ਦੇਣੀ ਚਾਹੀਦੀ ਲੋਕਾਂ ਨੂੰ, ਲੋਕਾਂ ਨੂੰ ਵੋਟ ਦਾ ਇਸਤੇਮਾਲ ਕਰਨ।
ਰੰਧਾਵਾ ਸਾਹਿਬ, ਕੀ ਅਪੀਲ ਕਰਨਾ ਚਾਹੁੰਦੇ ਹੋ ਵੋਟਰਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਵੋਟਰਾਂ ਨੂੰ ਕਹਿੰਦਾ ਵੀ ਹਰ ਇੱਕ ਬੰਦੇ ਨੂੰ ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨਾਲ ਸਾਨੂੰ ਵੋਟ ਦਾ ਅਧਿਕਾਰ ਮਿਲਿਆ। ਜੇ ਸਾਨੂੰ ਉਹਨਾਂ ਨੇ ਸ਼ਹਾਦਤਾਂ ਦੇ ਦੇ ਕੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਤੇ ਸਾਨੂੰ ਸਾਰਿਆਂ ਨੂੰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ।
ਇੱਕ ਸਰ, ਬਸੰਤ ਕੋਟ ਮਾੜਾ ਮੋਟਾ ਵਿਵਾਦ ਹੋਇਆ ਸੀ, ਕੀ ਸੀ?
ਉਹ ਰਾਤੀ ਪੈਸੇ ਵੰਡਦੇ ਜਿਹੜੇ ਕਾਂਗਰਸੀ ਪੁਰਾਣਾ ਕੰਮ ਕਰਦੇ, ਉਹ ਰਾਤੀ ਵੀ ਕਰਨ ਲੱਗੇ ਸੀ। ਸ਼ਰਾਬ ਵੰਡਦੇ, ਪਰਸੋਂ ਸ਼ਰਾਬ ਫੜ ਲਈ ਮੈਂ ਤਾਂ ਦੇਖ ਲਓ, ਮੈਂ ਆਪ ਹੀ ਵੇਖ ਲਓ ਮੇਰਾ ਕਿੱਡਾ ਸਿਸਟਮ ਸੈੱਟ ਹੈ, ਮੈਂ ਆਪ ਹੀ ਫੜ ਲੈਣਾ। ਮੈਂ ਤਾਂ ਪੁਲਿਸ ਪੁਲਿਸ ਨੂੰ ਖੜਦਾ ਹੀ ਨਹੀਂ ਕਿਸੇ ਨੂੰ, ਜਾ ਕੇ ਫੜ ਕੇ ਬਣਾ ਕੇ ਵੀਡੀਓ ਤਾਂ ਬਾਅਦ ਚ ਤੁਹਾਡੇ ਪੱਤਰਕਾਰ ਭਾਈਚਾਰਾ ਮੇਰਾ ਵੀਰ ਬਾਅਦ ਚ ਆਉਂਦਾ, ਜਦੋਂ ਮੈਂ ਫੜ ਲੈਣਾ ਫਿਰ ਫੋਨ ਕਰਦੇ ਕਿਹੜੇ ਪਿੰਡ ਖਲੋਤੇ ਜੀ, ਜੀ ਅਸੀਂ ਵੀ ਆ ਜਾਈਏ। ਤੇ ਮੈਂ ਉਹ ਵੀ ਫੜ ਲਿਆ ਤੇ ਰਾਤੀ ਇੱਕ ਨਹੀਂ ਬਸੰਤਕੋਟ ਚ ਜਿਹੜਾ ਪੈਸੇ ਵੰਡਦਾ ਸੀ ਉਹ ਵੀ ਫੜ ਲਿਆ ਰਾਤ।
ਡੇਰਾ ਬਾਬਾ ਨਾਨਕ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਮਨੀ ਚੋਣ ਚੱਲ ਰਹੀ ਹੈ ਤੇ ਬਿਲਕੁਲ ਪੀਸਫੁਲ ਤੇ ਅਮਨ ਅਮਾਨ ਨਾਲ ਚੱਲ ਰਹੀ ਹੈ। ਪੁਲਿਸ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਤੇ ਅਸੀਂ ਮੈਂ ਅਪੀਲ ਕਰਦਾ ਵਾਂ ਕਿ ਸਾਰੇ ਸਾਰੀ ਜਿਹੜੀ ਸੰਗਤ ਹੈ, ਸਾਰੀ ਪਬਲਿਕ ਹੈ, ਉਹ ਫੁੱਲ ਸੈਂਸ ਆਫ ਸਿਕਿਉਰਿਟੀ ਮਨ 'ਚ ਰੱਖ ਕੇ ਤੇ ਆਪਣੇ ਵੋਟ ਦਾ ਅਧਿਕਾਰ ਵੱਧ ਤੋਂ ਵੱਧ ਕਰੇ।
ਕੋਈ ਆਪਣਾ ਘਟਨਾ ਮਤ ਨਹੀਂ ਵਾਪਰੀ ਕਿਸੇ?
ਨਹੀਂ ਜੀ, ਸਾਡੇ ਸਾਡੇ ਕੋਲ ਨੋਟਿਸ ਨਹੀਂ ਆਈ। ਜਿਵੇਂ ਕਿ ਇਸ ਟਾਈਮ ਮੈਂ ਸ਼ਾਹਪੁਰ ਜਾਜਨ ਪ੍ਰੈਜ਼ੈਂਟ ਹਾਂ। ਸਾਨੂੰ ਸਾਰੇ ਅਫਸਰਾਂ ਨੂੰ ਮਾਨਯੋਗ ਐਸਐਸ ਸਾਹਿਬ ਦੀ ਲਿਸਟ ਤੇ ਕੁਝ ਇਲਾਕੇ ਮਿਲੇ ਹੋਏ ਹਨ, ਜਿੱਥੇ ਕੁਝ ਕੁਝ ਪੁਲਿਸ ਸਟੇਸ਼ਨ ਮਿਲੇ ਹੋਏ ਹਨ, ਜਿੱਥੇ ਮੈਨੂੰ ਕੋਈ ਵੀ ਇੱਕ ਪੁਲਿਸ ਨਹੀਂ ਮਿਲਿਆ ਹੋਇਆ, ਜਿੱਥੇ ਮੈਂ ਆਪਣੀ ਡਿਊਟੀ ਨਿਭਾ ਰਿਹਾ ਤੇ ਬਿਲਕੁਲ ਪੀਸਫੁਲ ਚੱਲ ਰਿਹਾ। ਕਿਸੇ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪ- ਸਾਹਮਣੇ ਆਈ ਤੇ ਬੜਾ ਮਾਣ ਅਮਨ ਚੱਲ ਰਿਹਾ।
ਸਰ, ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਅਪੀਲ ਇਹੀ ਹੈ ਕਿ ਉਹ ਬਿਲਕੁਲ ਅ, ਬਾਜ਼ ਆਉਣ। ਕਿਸੇ ਨੂੰ ਸ਼ਰਾਰਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜੇ ਕੋਈ ਕਾਨੂੰਨ ਜੇ ਕੋਈ ਕਰੇਗਾ ਤਾਂ ਉਹਨੂੰ ਕਾਨੂੰਨ ਅਨੁਸਾਰ ਦੇਖਿਆ ਜਾਵੇਗਾ।
ਧੰਨਵਾਦ।